ਇਤਿਹਾਸ ਖਾਲਸੇ ਦਾ ਨਹੀਂ ਕੋਈ ਕਲਪਤ ਘੜੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨ ਮਾਣ ਖਾਲਸੇ ਦਾ, ਕਈ ਚਮਕੌਰ ਵਰਗੀਆਂ ਗੜੀਆਂ ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਇਤਿਹਾਸ ਖਾਲਸੇ ਦਾ ਨਹੀਂ ਕੋਈ ਕਲਪਤ ਘੜੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨ ਮਾਣ ਖਾਲਸੇ ਦਾ, ਕਈ ਚਮਕੌਰ ਵਰਗੀਆਂ ਗੜੀਆਂ ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਆਓ ਪੁੱਛੋ ਤਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ, ਪੁੱਛੋ ਤਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ। ਸਿਰ ਵੱਟ ਜਲਾਦਾਂ ਨੇ ਕਿੰਨੀਆਂ ਖੁੰਡੀਆਂ ਕਰ ਲਈਆਂ ਤੇਗਾਂ।
ਮਿਟ ਗਏ ਹਸਤੀ ਤੋਂ, ਮੰਨੀਆਂ ਨਾ ਦੁਸ਼ਮਣ ਦੀਆਂ ਤੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਕਿਸਮਤੀ ਦਾਸ ਚੀਰਾ ਆਰਾ ਭਰੇ ਸ਼ਹਾਦਤ ਲੰਮੀ, ਖੋਪਰ ਤਾਰੂ ਸਿੰਘ ਦਾ। ਹੋਏ ਖੋਪਰ ਤਾਰੂ ਸਿੰਘ ਦਾ ਖੁੰਡੀ ਲਾਉਂਦੀ।